ਆ ਲਾਈਫ ਮੇਰਾ ਸਟ੍ਰੇਟ ਆ। ਸੁਲਤਾਨ, ਤੇਰੇ ਵਾਸਤੇ ਵੀ। ਉਦੋਂ ਰਾਤ ਨੂੰ ਤੂੰ ਮੈਨੂੰ ਰੱਜਿਆ ਹੋਇਆ ਮੈਸੇਜ ਕਰਦਾ, "I'm gonna see you, I'm gonna see you, bro, I live."
ਹਾਂਜੀ ਦੋਸਤੋ, ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਵੱਡੀ ਕੰਟਰੋਵਰਸੀ ਛਿੜ ਚੁੱਕੀ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਇਹ ਕੰਟਰੋਵਰਸੀ Punjabi singer Diljit Dosanjh ਅਤੇ ਪੰਜਾਬੀ rapper naseeb ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ rapper naseeb ਨੇ ਪਹਿਲਾਂ ਆਪਣੇ ਇੰਸਟਾਗ੍ਰਾਮ ਤੇ ਸਟੋਰੀ ਪਾ ਕੇ Diljit Dosanjh ਨੂੰ ਮਾੜਾ ਬੋਲਿਆ ਸੀ ਅਤੇ ਫਿਰ Diljit Dosanjh ਨੇ ਵੀ ਇੱਕ ਸਟੋਰੀ ਪਾ ਕੇ ਉਸ ਨੂੰ ਜਵਾਬ ਦਿੱਤਾ ਸੀ। ਪਰ ਹੁਣ rapper naseeb ਨੇ ਲਾਈਵ ਆ ਕੇ Diljit Dosanjh ਨੂੰ ਅਤੇ ਪੰਜਾਬੀ ਇੰਡਸਟਰੀ ਦੇ ਮਸ਼ਹੂਰ rapper sultan ਨੂੰ ਕਾਫੀ ਕੁਝ ਬੋਲਿਆ ਹੈ, ਜਿਸ ਦੀ ਕਿ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
ਕਰਦੇ ਫਿਰਦੇ ਆ ਜਿਨ੍ਹਾਂ ਨੇ ਉੱਥੋਂ ਫੇਮ ਲੈਣੀ ਆ, ਜਿਨ੍ਹਾਂ ਨੇ ਉਹਦੇ ਨਾਲ ਜੁੜ ਕੇ ਆਪਦੇ ਗਾਣੇ ਚਲਾਉਣੇ ਆ ਨਾ, ਉਹ ਅੱਡੀਆਂ ਚੱਟਦੇ ਫਿਰਦੇ ਆ ਉਹਦੇ ਵੱਡੇ ਵੱਡੇ ਬੈਲੀ। ਕਦੇ ਵੀ ਕਿਸੇ ਬੰਦੇ ਨਾਲ ਜੁੜ ਕੇ ਫੇਮ ਮਿਲਦੀ ਹੈ, ਆਡੇ ਲਾ ਕੇ ਫੇਮ ਨਹੀਂ ਮਿਲਦੀ। ਤੇ ਆਡੇ ਉਹੀ ਲਾਉਂਦੇ ਆ ਜਿਨ੍ਹਾਂ 'ਚ ਜ਼ਮੀਰਾਂ ਹੁੰਦੀਆਂ ਜਾਂ ਦਮ ਹੁੰਦੇ ਆ।
ਲੋਕੀ ਕਹਿੰਦੇ ਆ ਕਿ Diljit ਨੇ ਸੁਲਤਾਨ ਨੂੰ ਸਪੋਰਟ ਕੀਤਾ ਤਾਂ ਤੂੰ ਆਫੈਂਡਡ। ਹਾਂ, ਮੈਂ ਆਫੈਂਡਡ। ਜਿਹੜਾ ਬੰਦਾ ਧੂਏ ਦੀ ਗੱਲ ਕਰ ਰਿਹਾ ਵੀਡੀਓ ਦੇ ਵਿੱਚ, ਉਹਨੂੰ ਇੱਕ ਪੱਗ ਵਾਲਾ ਬੰਦਾ ਪ੍ਰਮੋਟ ਕਰ ਰਿਹਾ ਪੱਗ ਵਾਲੇ ਜਵਾਕਾਂ ਦੇ ਮੂਹਰੇ।
ਸਭ ਤੋਂ ਵੱਡੀ ਬਿਚ ਦਿਲਜੀਤ ਹੈ। Diljit Dosanjh is a bitch, he is not a man anymore. ਨਾਲ ਦੋ ਪੱਗ ਵਾਲੇ ਰੱਖ ਕੇ ਤੂੰ ਇਹ ਨਹੀਂ ਕਹਿ ਸਕਦਾ ਦਿਲਜੀਤ ਕਿ ਤੂੰ ਪੰਜਾਬ ਆ। ਆ ਲਾਈਫ ਮੇਰਾ ਸਟ੍ਰੇਟ ਆ। ਸੁਲਤਾਨ, ਤੇਰੇ ਵਾਸਤੇ ਵੀ। ਉਦੋਂ ਰਾਤ ਨੂੰ ਤੂੰ ਮੈਨੂੰ ਰੱਜਿਆ ਹੋਇਆ ਮੈਸੇਜ ਕਰਦਾ, "I'm gonna see you, I'm gonna see you."
ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਦੇ ਬਾਰੇ ਕਿ Diljit Dosanjh ਸਹੀ ਹੈ ਜਾਂ ਫਿਰ naseeb? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।